ਥਾਣਾ ਕਾਦੀਆਂ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਜਾਣਕਾਰੀ ਦਿੰਦੇ ਹੋਏ ਐਸਐਚਓ ਕਾਦੀਆਂ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਦੋ ਨੌਜਵਾਨਾਂ ਨੂੰ 30 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਥਾਣਾ ਮੁਖੀ ਕੁਲਵੰਤ ਸਿੰਘ ਮਾਨ ਨੇ ਕਿਹਾ ਕਿ ਨੌਜਵਾਨ ਜਤਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਕਾਹਲਵਾਂ ਅਤੇ ਗੁਰਪ੍ਰੀਤ ਪੁੱਤਰ ਨਖਸ਼ੀਸ਼ ਸਿੰਘ ਵਾਸੀ ਨੰਗਲ ਬਾਗਬਾਨਾ ਛੋਟਾ ਵਜੋਂ ਪਹਿਚਾਣ ਹੋਈ ਹੈ। ਐਸਐਚਓ ਕਾਦੀਆਂ ਨੇ ਕਿਹਾ ਕਿ ਇਹ ਨੌਜਵਾਨਾਂ ਨੂੰ 30 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ।
ਇਹ ਕੱਲ ਸਾਡਾ ਇੱਕ ਸਰਚ ਆਪਰੇਸ਼ਨ ਚੱਲਿਆ ਸੀਗਾ ਜੀ, ਜਿਹਦੇ ਤਹਿਤ ਜਿਹੜੇ ਆ ਨਸ਼ਾ ਵਗੈਰਾ ਵੇਚਦੇ ਨੇ, ਇਹਨਾਂ ਦੇ ਅਸੀਂ ਤਲਾਸ਼ੀਆਂ ਘਰਾਂ ਦੀਆਂ ਤੇ ਇਹਨਾਂ ਦੇ ਜਿਹੜੇ ਸਾਨੂੰ ਟਿਕਾਣੇ ਉਹਨਾਂ ਦੇ ਸੀ ਸਰਚ ਵਗੈਰਾ ਕੀਤੀ, ਜਿਸ ਤਹਿਤ ਕਾਹਲਵਾਂ ਤੋਂ ਸਾਨੂੰ ਜਤਿੰਦਰ ਨਾਂ ਦਾ ਬੰਦਾ ਇੱਕ ਇਹ, ਇੱਕ ਨੰਗਲ ਬਾਗਬਾਨ ਦਾ ਗੁਰਪ੍ਰੀਤ ਹੈ, ਇਹ ਦੋ ਜਣੇ ਦੀ ਅਰੈਸਟ ਪਈ ਹੈ। ਇਹਨਾਂ ਕੋਲ ਸਾਨੂੰ 30 ਗ੍ਰਾਮ ਮਿਲੇ ਹੀਰੋਇਨ।
ਪਹਿਲਾਂ ਵੀ ਇਹਨਾਂ ਤੇ ਕੋਈ ਪਰਚਾ ਹੈ?
ਹਾਂਜੀ, ਕਾਹਲਵਾਂ ਵਾਲੇ ਮੁੰਡੇ ਤੇ ਪਹਿਲਾਂ ਪਰਚਾ ਹੈਗਾ ਜੀ ਐਨਡੀਪੀਐਸ।